ਮਜੀਠੁੜਾ ਰਤਾ ਮੇਰਾ ਚੋਲਾ, ਮੇਰਾ ਚੋਲਾ ਤਨ ਨਾ ਜਿਹੜਾ ਸਰੀਰ ਏ, ਉਹ ਤੇਰੇ ਨਾਮ ਵਿੱਚ ਅੰਦਰੋਂ ਬਾਹਰੋਂ ਰਤਾ ਮਤਾ ਗਿਆ ਹੈ, ਮਨ ਵੀ ਰਤਾ ਗਿਆ ਹੈ, ਤਨ ਵੀ ਰਤਾ ਗਿਆ ਤੇਰੇ ਮਜੀਠੀ ਨਾਮ ਰੰਗ ਵਿੱਚ। ਜਿਹਨੂੰ ਨਾਮ ਦਾ ਰੰਗ ਅੰਦਰੋਂ ਚੜ੍ਹ ਗਿਆ ਹੈ ਔਰ ਜਿਹਨੂੰ ਇਹ ਮਜੀਠ ਦਾ ਰੰਗ ਚੜ੍ਹ ਗਿਆ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹਨੂੰ ਨਾਮ ਦਾ ਰੰਗ ਚੜ੍ਹ ਗਿਆ ਹੈ ਨਾ, ਤੇ ਉਹਦੇ ਜੀਵਨ ਦਾ ਚੋਲਾ ਰਤਾ ਗਿਆ ਹੈ ਤੇ ਉਹਦੇ ਕੋਲ ਮਾਲਕ ਹੈ। ਸਾਹਿਬ ਦੇ ਬਚਨ ਵੀ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਕਹਿੰਦੇ ਆ ਜਿਨ੍ਹਾਂ ਦੇ ਚੋਲਾ ਰਤਾ ਮੇਰਾ ਚੋਲਾ, ਸਦ ਰੰਗ ਢੋਲਾ, ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ। ਜੇ ਗੁਣ ਹੋਵੇ ਗੰਠੜੀਐ ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੋੜੈ। ਜੇ ਮਿਲਿਆ ਹੋਈ, ਜੇ ਜ਼ਿੰਦਗੀ ਵਿੱਚ ਸਵਾਸ ਨਿਕਲਣ ਤੋਂ ਪਹਿਲਾਂ ਪਹਿਲਾਂ ਪਰਿਪੂਰਨ ਪਰਮਾਤਮਾ ਨਾਲ ਮਿਲਾਪ ਹੋ ਗਿਆ ਨਾ ਜਿਉਂਦੇ ਜੀ, ਫਿਰ ਵਿਛੋੜਾ ਕਦੇ ਨਹੀਂ ਹੋਵੇਗਾ। ਜਿਹੜਾ ਜਿਉਂਦੇ ਜੀ ਸਤਿਗੁਰੂ ਨੂੰ ਨਹੀਂ ਮਿਲ ਸਕਿਆ, ਮਰ ਕੇ ਨਹੀਂ ਮਿਲਿਆ ਜਾਣਾ। ਜਿਉਂਦੇ ਜੀ ਨਾਮ ਜਪਿਆ ਜਾਣਾ ਹੈ, ਜਿਉਂਦੇ ਜੀ ਸੇਵਾ ਹੋਣੀ ਹੈ, ਸਿਮਰਨ ਹੋਣਾ ਹੈ, ਗੁਰੂ ਨਾਲ ਸੁਰਤ ਜੁੜਨੀ ਹੈ, ਮਰ ਕੇ ਨਹੀਂ ਜਪਿਆ ਜਾਣਾ। ਮਰ ਕੇ ਤਾਂ ਜੋ ਕੁਝ ਕੀਤਾ ਹੈ ਉਹਦੇ ਕਾਰਨ ਮਿਲਾਪ ਹੋਵੇਗਾ, ਉਹਦੇ ਨਾਲ ਮਿਲ ਜਾਵੇਗਾ, ਉਹਦਾ ਰੂਪ ਹੋ ਜਾਵੇਗਾ। ਮਹਾਰਾਜ ਕਹਿੰਦੇ ਜਿਹੜਾ ਭੈ ਦਾਇਕ ਸਾਗਰ ਏ, ਇਹ ਤਾਂ ਹੀ ਤਰਿਆ ਜਾਣਾ ਹੈ ਜੇ ਪਰਿਪੂਰਨ ਪਰਮਾਤਮਾ ਨਾਲ ਜੁੜੇ, ਸਤ ਸੰਗ ਕਰੇ, ਤੇ ਬਾਹਰੋਂ ਵੀ ਸੱਤ ਦਾ ਸੰਗ ਹੋਵੇ, ਸਤਸੰਗੀ ਹੋਵੇ, ਜਪਣ ਵਾਲਿਆਂ ਦੇ ਨਾਲ ਜੁੜਿਆ ਹੋਵੇ, ਅੰਦਰੋਂ ਮਨ ਤੇਰਾ ਪਰਮਾਤਮਾ ਨਾਲ ਜੁੜਿਆ ਹੋਵੇ। ਜਿਹਦਾ ਐਸਾ ਭਾਵ ਬਣ ਗਿਆ ਹੈ, ਐਸਾ ਵਿਚਾਰ ਬਣ ਗਿਆ ਹੈ, ਉਹ ਭੈ ਦਾਇਕ ਸਾਗਰ ਤੋਂ ਤਰੈ, ਉਹ ਤਰ ਜਾਂਦਾ ਆ। ਮਹਾਰਾਜ ਕਹਿੰਦੇ ਹਰ ਹਰ ਨਾਮ ਸਿਮਰ ਰਤਨਾਗਰ, ਹਰੀ ਪਰਮਾਤਮਾ ਜਿਹੜਾ ਸੰਸਾਰ ਵਿੱਚ ਜੀਵਾਂ ਦੀ ਪਰਵਰਿਸ਼ ਕਰਦਾ ਹੈ, ਸ਼ਿੰਗਾਰਤਾ ਕਰਦਾ ਹੈ, ਉਤਪਤੀ ਕਰਦਾ ਹੈ, ਉਹ ਦਾਤਾ। ਤੇ ਔਰ ਜਿਹੜਾ ਨਿਰਗੁਣ ਸਰੂਪ ਅਕਾਲ ਪੁਰਖ ਵਾਹਿਗੁਰੂ ਹੈ, ਉਹਦਾ ਨਾਮ ਇੱਥੇ ਜਪ।
ਉਹਨੂੰ ਯਾਦ ਕਰ, ਸਿਮਰ, ਤੇ ਉਹ ਹੀ ਰਤਨਾਂ ਦੀ ਖਾਨ, ਅਮੋਲਕ ਖਜ਼ਾਨਿਆਂ ਦੀ ਖਾਨ, ਬਖਸ਼ਿਸ਼ਾਂ ਰਹਿਮਤਾਂ ਦਾ ਘਰ, ਉਹ ਹਰੀ ਪਰਮਾਤਮਾ ਜਿਹਨੂੰ ਮਹਾਰਾਜ ਕਹਿੰਦੇ ਹਰੇ ਨਮਸਤੇ, ਹਰੇ ਨਮੇ, ਹਰ ਹਰ ਕਰਤ ਨਹੀਂ ਦੁਖ ਜਮੇ, ਹਰ ਹਰ ਕਰਤ ਪੂਤਨਾ ਤਰੀ, ਬਾਲ ਘਤਨੀ ਕਪਟੇ ਭਰੀ। ਹਰੀ ਨੂੰ ਜਪਣ ਵਾਲੇ ਤਰ ਗਏ, ਭਾਵੇਂ ਉਹ ਪਾਪ ਕਰਨ ਵਾਲੇ ਪਾਪੀ ਸਨ। ਜਦੋਂ ਜਪਿਆ, ਪਾਪਾਂ ਦਾ ਪਤਾ ਲੱਗਾ, ਪ੍ਰਾਸ਼ਚਿਤ ਕੀਤਾ ਜਪਦਿਆਂ ਹੋਇਆਂ, ਉਹ ਮਾਰਗ ਤੇ ਆ ਗਿਆ, ਮਾਲਕ ਦੇ ਨਾਲ ਮਿਲ ਗਏ। ਉਹਨੂੰ ਜਪ, ਉਹਦਾ ਨਾਮ ਸਿਮਰ, ਤੇ ਉਹਨੂੰ ਮਹਾਰਾਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੁੱਖ ਹੀ ਉਹਦੇ ਨਾਲ ਹੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰਹੁ ਜਾਸ ਬਿਸੰਬਰ ਏਕੈ, ਨਾਮ ਜਪਤ ਆਗੰਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਿਆਖਰ, ਕੀਨੇ RAM ਨਾਮ ਇਕ ਆਖਰ। ਕਿਨਕਾ ਏਕ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਸਿਮਰਨ ਕਰਨ ਵਾਲਿਆਂ ਦੇ, ਨਾਮ ਜਪਣ ਵਾਲਿਆਂ ਦੇ ਮਨ ਵਿੱਚ ਟਿਕਾਊ ਹੈ। ਫਿਰ ਜਿਹੜਾ ਸਿਮਰਨ ਕਰਦਾ ਹੈ, ਕਿੰਨੀ ਕੁ ਬਖਸ਼ਿਸ਼ ਹੁੰਦੀ ਹੈ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਆਵਾਗਮਨ ਤੋਂ ਖਤਮ, ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਬੁਸਾਏ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ, ਮਹਾਰਾਜ ਕਹਿੰਦੇ ਸਭ ਕੁਝ ਏ, ਉਹਨੂੰ ਸਿਮਰ। ਤੇ ਸਾਹਿਬ ਕਹਿੰਦੇ ਸਿਮਰ ਮਨਾ RAM ਨਾਮ ਚੇਤਾਰੇ, ਬਸ ਰਹਿ ਹਿਰਦੈ ਗੁਰ ਚਰਨ ਪਿਆਰੇ। ਉਹ ਪਰਮਾਤਮਾ ਨੂੰ ਸਿਮਰ ਜਿਹੜਾ ਰਤਨਾਂ ਦੀ ਖਾਨ ਏ, ਹੀਰਿਆਂ ਦੀ ਖਾਨ ਏ, ਉਦੋਂ ਵੱਡੀ ਕੋਈ ਖਾਨ ਨਹੀਂ। ਉਸ ਮਾਲਕ ਨੂੰ ਅਰਾਧ, ਯਾਦ ਕਰ, ਜਪ। ਜਦੋਂ ਜਪੇਂਗਾ, ਜੁੜੇਂਗਾ, ਤੁਰੇਂਗਾ, ਉਦੋਂ ਕਿਰਪਾ ਹੋਵੇਗੀ। ਸਾਹਿਬ ਮਿਹਰ ਕਰਦੇ ਨੇ, ਅੰਦਰੋਂ ਸਿਮਰਨ ਕਰ, ਜੁੜ, ਤੁਰ, ਸਿਮਰ ਸਿਮਰ ਜੀਵਾ ਨਾਰਾਇਣ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਮਹਾਰਾਜ ਮਿਹਰ ਕਰਦੇ ਨੇ, ਉਹ ਨਾਰਾਇਣ, ਅਕਾਲ ਪੁਰਖ ਵਾਹਿਗੁਰੂ, ਨਾ ਪਲੱਸ ਰਾਇਣ, ਨਾ ਮੈਨਾ ਨਹੀਂ ਤੇ ਰਾਇਣ ਮੈਨਾ ਜਿਹੜਾ ਹਨੇਰਾ ਰਾਤਰੀ ਦਾ। ਕਹਿਣ ਲੱਗੇ ਜਿੱਥੇ ਰਾਤਰੀ ਦਾ ਕਾਲਾ ਹਨੇਰਾ ਵਿਆਪ ਨਹੀਂ ਸਕਦਾ। ਉਹ ਨਾਰਾਇਣ, ਉਹਨੂੰ ਜਪਦਿਆਂ ਹੋਇਆਂ ਤੇਰੇ ਜੀਵਨ ਦੇ ਅੰਦਰ ਅਗਿਆਨਤਾ ਦਾ, ਅਵਿਦਿਆ ਦਾ, ਅਵਿਦਿਆ ਰੂਪ ਰਾਤ ਦਾ, ਅਗਿਆਨਤਾ ਰੂਪ ਹਨੇਰਾ ਕਦੇ ਨਹੀਂ ਆਵੇਗਾ ਜੇ ਤੂੰ ਨਾਰਾਇਣ ਨੂੰ ਜਪੇ, ਅਕਾਲ ਨੂੰ ਜਪੇ। ਨਾਰਾਇਣ ਆਇਨ ਮੈਨਾ ਘਰ ਹੁੰਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਰ ਸ਼ਰੀਰਾਂ ਦੇ ਵਿੱਚ ਘਰ ਬਣਾ ਕੇ ਬੈਠਾ ਹੋਇਆ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਹਿਰਦੇ ਹਿਰਦੇ ਦੇ ਅੰਦਰ ਬੈਠਾ ਹੈ ਤੇ ਜਿਹੜੇ ਹਿਰਦੇ ਅੰਦਰ ਪਰਿਪੂਰਨ ਪਰਮਾਤਮਾ ਪ੍ਰਗਟ ਹੋਇਆ ਆਇਆ ਨਾ, ਉਹਦੀ ਜੋਤ ਜਗਮਗਾਈ ਨਾ, ਉੱਥੇ ਨਾਰਾਇਣ, ਉੱਥੇ ਨਹੀਂ ਰਾਤ, ਉੱਥੇ ਨਹੀਂ ਹਨੇਰਾ। ਉਸ ਮਾਲਕ ਨੂੰ ਜਪ, ਤੇਰੇ ਅੰਦਰੋਂ ਹਨੇਰਾ ਚਲਾ ਜਾਏਗਾ। ਤਨ ਕਰਕੇ ਵੀ ਸਿਮਰ, ਮਨ ਕਰਕੇ ਵੀ ਸਿਮਰ, ਸਿਮਰਨ ਕਰਦਿਆਂ ਜੀਵਨ ਹੈ, ਨਹੀਂ ਤਾਂ ਨਹੀਂ। ਆਖਾ ਜੀਵਾ ਵਿਸਰੈ ਮਰ ਜਾਓ। ਵਿਸਰਦਾ ਹੈ ਪਰਮਾਤਮਾ ਤੇ ਤਾਂ ਮਰਨੇ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਉਹ ਤੇਰਾ ਨਾਮ ਜਪਦਿਆਂ ਤੇ ਮੇਰੇ ਵਾਹਿਗੁਰੂ ਜੀਵਨ ਹੈ। ਸਿਮਰ ਸਿਮਰ ਜੀਵਾ ਗੋਬਿੰਦ, ਹੇ ਮੇਰੇ ਵਾਹਿਗੁਰੂ, ਤੇਰਾ ਸਿਮਰਨ ਕਰਕੇ ਤੈਨੂੰ ਯਾਦ ਕਰਦਿਆਂ ਜੀਵਨ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨਹੀਂ ਤਾਂ ਆਤਮਿਕ ਮੌਤ ਹੁੰਦੀ ਏ। ਸਿਮਰ ਸਿਮਰ ਜੀਵੈ ਤੇਰੇ ਦਾਸਾ, ਬਨ ਜਲ ਪੂਰਨ ਥਲ ਕਾ। ਮਹਾਰਾਜ ਚਾਹੇ ਬਨ ਜੰਗਲ ਏ ਤੇ ਚਾਹੇ ਖੁਸ਼ਕ ਜਗਾਵਾਂ ਨੇ ਤੇ ਚਾਹੇ ਜਲ ਪਾਣੀ ਦੀਆਂ ਤਹਿਆਂ ਨੇ, ਮਹਾਰਾਜ ਸਾਰੀਆਂ ਜਗਾਵਾਂ ਤੇ ਤੂੰ ਵਸਦਾ ਏਂ। ਜੀਵ ਜਿੱਥੇ ਜਾਵੇਂ ਉਹਨੂੰ ਅਰਾਧ ਉਹ ਹਾਜ਼ਰ ਨਾਜ਼ਰ ਏ। ਮਹਾਰਾਜ ਕਹਿੰਦੇ, ਸੋ ਜੀਵਿਆ ਜਿਸ ਮਨ ਵਸਿਆ ਸੋਏ। ਇਹ ਨਹੀਂ ਕਿ ਇੱਕ ਤਨ ਤੁਰਿਆ ਫਿਰਦਾ ਹੈ ਤਾਂ ਜੀ ਜਿੰਦਾ ਹੈ। ਕਹਿੰਦੇ ਨਹੀਂ, ਜਿਹਦੇ ਮਨ ਵਿੱਚ ਮਾਲਕ ਵਸਦਾ ਹੈ ਨਾ, ਪ੍ਰਗਟ ਹੋ ਗਿਆ ਔਰ ਉਹ ਜੀਵਿਆ। ਤੇ ਜਿਹਦੇ ਮਨ ਅੰਦਰ ਮਾਲਕ ਨਹੀਂ ਵਸਿਆ, ਉਹ ਇਨਸਾਨੀਅਤ ਮਨੁੱਖਤਾ ਵਾਲਾ ਜੀਵਨ ਨਹੀਂ ਜਿਉਇਆ ਹੋਏਗਾ, ਪਸ਼ੂਆਂ ਵਾਲਾ ਜੀਵਨ ਹੋਏਗਾ, ਪੰਛੀਆਂ ਵਾਲਾ ਜੀਵਨ ਹੋਵੇਗਾ, ਅਧੋਗਤੀ ਜੂਨੀਆਂ ਵਾਲਾ ਜੀਵਨ। ਜੇ ਪਰਿਪੂਰਨ ਪਰਮਾਤਮਾ ਚੇਤੇ ਨਹੀਂ ਆਇਆ, ਮਹਾਰਾਜ ਮਿਹਰ ਕਰਦੇ, ਨਾਨਕ ਅਵਰ ਨਾ ਜੀਵੈ ਕੋਇ, ਹੋਰ ਕੋਈ ਜੀਵਨ ਹੀ ਨਹੀਂ ਹੈ। ਅਸਲੀਅਤ 'ਚ ਜੀਵਨ ਹੀ ਪ੍ਰਭੂ ਦੇ ਮਾਰਗ ਤੇ ਚੱਲ ਕੇ ਆ। ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰ, ਯਾਦ ਕਰ, ਤੇਰਾ ਆਇਆ ਹੋਇਆ ਸਫਲਾ ਹੋਵੇਗਾ। ਜਦੋਂ ਉਹਨੂੰ ਜਪੇਂਗਾ, ਤੇਰੀ ਜ਼ਿੰਦਗੀ ਦੇ ਵਿੱਚ ਹਨੇਰਾ, ਅਗਿਆਨਤਾ, ਬੇਸਮਝੀ ਕਦੇ ਨਹੀਂ ਆਵੇਗੀ। ਜਦੋਂ ਉਹਨੂੰ ਅਰਾਧੇਂਗਾ, ਅਗਰ ਅਰਾਧੇਂਗਾ ਨਹੀਂ ਤੇ ਮ੍ਰਿਤੂ ਨੂੰ ਪ੍ਰਾਪਤ ਹੋਵੇਂਗਾ ਜਿੰਦਾ ਰਹਿੰਦਾ ਹੋਇਆ, ਜਿਵੇਂ ਮੁਰਦਾ ਚੱਲਦਾ ਹੈ, ਇਹੋ ਜਿਹਾ ਜੀਵਨ ਜਿਉਵੇਂਗਾ। ਮਹਾਰਾਜ ਕਹਿੰਦੇ ਮਰਣੰ ਬਿਸਰਣੰ ਗੋਬਿੰਦੇ, ਮੌਤ ਏ ਰੱਬ ਦਾ ਭੁੱਲ ਜਾਣਾ, ਦੁੱਖ ਏ ਪਰਮਾਤਮਾ ਨੂੰ ਭੁੱਲ ਜਾਣਾ, ਜੀਵਨੰ ਹਰ ਨਾਮ ਧਿਆਵਨ ਹੈ। ਮਹਾਰਾਜ ਕਹਿੰਦੇ ਜੀਵਨ ਇਹ ਆ, ਜਿੰਦਾ ਉਹ ਆ ਜਿਹੜਾ ਜਪਦਾ ਹੈ ਸਤਨਾਮ ਵਾਹਿਗੁਰੂ। ਜਿਹਨੂੰ ਪਰਮਾਤਮਾ ਚੇਤੇ ਆਵੇ ਉਹ ਸੱਚੀ ਮੁੱਚੀ ਜਿੰਦਾ ਹੈ, ਜਿਉਂਦਾ ਹੈ, ਤੇ ਨਹੀਂ ਤੇ ਜਿੰਦਾ ਹੀ ਮੁਰਦਾ ਹੈ ਜੇ ਪਰਮਾਤਮਾ ਨੂੰ ਜਪਦਾ ਨਹੀਂ। ਮਹਾਰਾਜ ਕਹਿੰਦੇ ਦੁੱਖ ਰੋਗ ਸੋਗ ਸਭ ਬਿਨਸੇ। ਕਦੋਂ? ਗੁਰ ਪੂਰੇ ਮਿਲ ਪਾਪ ਤਜਾਇਨ। ਮਹਾਰਾਜ ਮਿਹਰ ਕਰਦੇ, ਜਦੋਂ ਪਰਮਾਤਮਾ ਨੂੰ ਜਪਿਆ, ਦੁੱਖ ਸੰਸਾਰ ਦੇ, ਰੋਗ ਤਨ ਨੂੰ, ਸੋਗ ਮਨ ਨੂੰ ਲੱਗਦਾ ਹੈ। ਇਹ ਵਿਆਪਦੇ ਨੇ ਦੁੱਖ ਸੰਸਾਰ ਚੋਂ, ਔਰ ਰੋਗ ਲੱਗ ਜਾਂਦੇ ਤਨ ਨੂੰ, ਤੇ ਮਨ ਗਮਗੀਨਤਾ ਦੇ ਵਿੱਚ ਚਲਾ ਜਾਂਦਾ ਹੈ, ਬਹੁਤ ਮਨ ਚ ਮਾਯੂਸੀ ਆ ਜਾਂਦੀ ਹੈ। ਮਹਾਰਾਜ ਸਾਹਿਬ ਕਹਿੰਦੇ ਸਭ ਕੁਝ ਸਵਰ ਜਾਵੇਗਾ ਜੇ ਪਰਮਾਤਮਾ ਨੂੰ ਜਪੇ। ਸਾਹਿਬ ਦੇ ਬਚਨ ਮਹਾਰਾਜ ਮਿਹਰ ਕਰਦੇ ਨੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜੇ ਤੂੰ ਬਾਣੀ ਨੂੰ ਸੁਣੇ ਨਾ, ਆਪਣੇ ਅੰਦਰੋਂ, ਪਹਿਲਾਂ ਬਾਹਰੋਂ ਅੰਦਰ, ਫਿਰ ਅੰਦਰੋਂ ਉਹਨੂੰ ਸੁਣਨਾ ਹੈ, ਅੰਦਰੋਂ ਜੁੜ ਕੇ ਆਪਣੇ ਹਿਰਦੇ ਚੋਂ ਅੰਦਰੋਂ ਸੁਣ ਉਸ ਪਰਮਾਤਮਾ ਦੀ ਆਵਾਜ਼ ਨੂੰ, ਧੁਨ ਨੂੰ। ਕਹਿਣ ਲੱਗੇ ਉਹ ਸਭ ਬਿਨਸੇ, ਦੁੱਖ ਰੋਗ ਨਸ਼ਟ ਹੋ ਜਾਣਗੇ, ਤੈਨੂੰ ਦਿਖਾ ਨਹੀਂ ਸਕਣਗੇ। ਕਹਿੰਦੇ ਕਦੋਂ? ਗੁਰ ਪੂਰੇ ਮਿਲ, ਪੂਰੇ ਗੁਰੂ ਨੂੰ ਮਿਲ, ਤੇ ਜਦੋਂ ਜਪਦਿਆਂ ਜਪਦਿਆਂ ਮਿਲੇਗਾ ਫਿਰ ਪਾਪ ਤਜਾਇਨ, ਜਿਹੜੇ ਪਾਪ ਹੈ ਨਾ ਜੀਵਨ ਵਿੱਚ ਚਿਤਵੇ ਹੋਏ ਮਾੜੇ, ਉਹ ਤਜਾਇਨ, ਉਹ ਤਿਆਗੇ ਜਾਣਗੇ, ਉਹ ਤੇਰਾ ਸਾਥ ਛੱਡ ਜਾਣਗੇ, ਉਹ ਤੇਰੇ ਜੀਵਨ ਚੋਂ ਪਾਪ ਦੂਰ ਚਲੇ ਜਾਣਗੇ। ਪਾਪ ਦੂਰ ਹੋਣੇ ਆ ਜਾਪ ਨਾਲ, ਹੋਰ ਕੋਈ ਉਪਚਾਰ ਨਹੀਂ, ਕੋਈ ਇਲਾਜ ਨਹੀਂ। ਜਦੋਂ ਤੁਸੀਂ ਬਾਣੀ ਦਾ ਜਾਪ ਕਰਨ ਲੱਗ ਪਏ, ਜਪਣ ਲੱਗ ਪਏ, ਉਦੋਂ ਦੁੱਖ ਖਤਮ ਹੁੰਦੇ ਜਾਣਗੇ, ਹਿਰਦੇ ਅੰਦਰ ਸਕੂਨ ਆਉਂਦਾ ਜਾਏਗਾ। ਮਹਾਰਾਜ ਕਹਿੰਦੇ ਜੀਵਨ ਪਦਵੀ ਹਰ ਕਾ ਨਾਉ, ਜੀਵਨ ਦਾ ਮੁਰਾਤਬਾ ਇਹ ਹੈ ਕਿ ਜ਼ਿੰਦਗੀ ਨਾਮ ਬਣ ਜਾਵੇ ਔਰ ਜੀਵਨ ਨਾਮ ਜਪਦਾ ਰਵੇ ਜੀਵਨ ਭਰ। ਤੇ ਜਿੰਨਾ ਚਿਰ ਜੀਵ ਜਿਉਂਦਾ, ਅਖੀਰਲੇ ਸਵਾਸ ਤੱਕ ਹਿਰਦੇ ਵਿੱਚ ਨਾਮ ਚੱਲਦਾ ਹੋਵੇ, ਮੁਖ ਵਿੱਚ ਨਾਮ ਚੱਲਦਾ ਹੋਵੇ। ਮਹਾਰਾਜ ਕਹਿੰਦੇ ਜੀਵਨ ਪਦਵੀ ਹਰ ਕਾ ਨਾਉ, ਹਰੀ ਦਾ ਨਾਮ ਜੇ ਜੀਵਨ ਦਾ ਮੁਰਾਤਬਾ, ਉਹ ਮੁਰਾਤਬਾ ਜਿਉਂਦੇ ਜੀ ਹਾਸਲ ਕਰ। ਨਾਮ ਜਪਣ ਵਾਲਾ ਉਸ ਮਰਾਤਬੇ ਤੇ ਪਹੁੰਚ ਤੇ ਫਿਰ ਸਤਿਗੁਰੂ ਨਾਲ ਮਿਲਾਪ ਹੋਵੇਗਾ। ਮਨ ਤਨ ਨਿਰਮਲ ਸੱਚ ਸੁਆਉ। ਮਹਾਰਾਜ ਕਹਿੰਦੇ ਫਿਰ ਮਨ ਦੀ ਵੀ ਪਵਿੱਤਰਤਾ ਹੋ ਜਾਵੇਗੀ, ਮੈਲ ਤੋਂ ਰਹਿਤ ਹੋ ਜਾਵੇਗਾ। ਜਿਹੜੀ ਮਨ ਨੂੰ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੋ, ਜਨਮਾਂ ਜਨਮਾਂਤਰਾਂ ਦੀ ਜਿਹੜੀ ਮਨ ਨੂੰ ਮੈਲ ਲੱਗੀ ਹੈ ਨਾ, ਉਹ ਇਹਦੀ ਉਤਰ ਜਾਵੇਗੀ ਜਦੋਂ ਜਪੇਗਾ, ਤੇ ਤਨ ਦੀ ਸਵੱਛਤਾ ਬਹਾਲ ਹੋ ਜਾਵੇਗੀ। ਔਰ ਸਾਚ ਸੁਆਓ, ਉਹ ਸੱਚਾ ਪਰਿਪੂਰਨ ਪ੍ਰਮਾਤਮਾ ਜਿਹੜਾ ਹੈ, ਸੁਆਉ ਮੈਨਾ ਉਹਦਾ ਲਾਭ ਉਹਦੇ ਤੋਂ ਇਹ ਮਿਲੇਗਾ, ਜੀਵਨ ਸਵਰ ਜਾਵੇਗਾ, ਮਨ ਤਨ ਨਿਰਮਲ ਹੋਇਆ। ਕਦੋਂ? ਮਹਾਰਾਜ ਕਹਿੰਦੇ ਲਾਗੀ ਸਾਚ ਪ੍ਰੀਤ, ਜਦੋਂ ਸੱਚੇ ਦੇ ਨਾਲ ਪ੍ਰੀਤ ਲੱਗ ਗਈ, ਮਨ ਦੀ ਵੀ ਪਵਿੱਤਰਤਾ, ਤਨ ਦੀ ਵੀ ਪਵਿੱਤਰਤਾ ਹੋਵੇਗੀ। ਆਠ ਪਹਿਰ ਪਾਰ ਬ੍ਰਹਮ ਧਿਆਈਐ, ਅੱਠੇ ਪਹਿਰ, ਚਾਰ ਪਹਿਰ ਦਿਨ, ਚਾਰ ਰਾਤ, ਪਰਿਪੂਰਨ ਪਰਮਾਤਮਾ ਵਾਹਿਗੁਰੂ ਨੂੰ ਗਾਈਏ, ਸਿਮਰੀਏ। ਪੁਰਬ ਲਿਖਤ ਹੋਏ ਤਾ ਪਾਈਏ। ਪੁਰਬ ਪਹਿਲਾਂ ਜੀਵਨ ਅੰਦਰ ਜੋ ਕੁਝ ਕੀਤਾ ਉਹ ਸਾਡੀ ਲਿਖਤ ਤਿਆਰ ਹੁੰਦੀ, ਲਿਖਿਆ ਜਾਂਦਾ ਹੈ। ਉਹੀ ਅੱਜ ਸਾਡਾ ਜੋ ਹੈ ਇਹਨੇ ਪੂਰਬ ਪਹਿਲਾਂ ਬਣ ਜਾਣਾ। ਜਦੋਂ ਗੱਲ ਸ਼ੁਰੂ ਹੋਵੇਗੀ, ਇਹਨੇ ਕੱਲ੍ਹ ਕੀ ਕੀਤਾ, ਇਸ ਤੋਂ ਇਹਨੇ ਪਹਿਲਾਂ ਕੀ ਕੀਤਾ ਹੈ। ਕਹਿੰਦੇ ਆਪਣੇ ਅੱਜ ਨੂੰ, ਹੁਣ ਨੂੰ ਸਵਾਰ, ਵਰਤਮਾਨ ਨੂੰ ਸਵਾਰ, ਇਹਨੇ ਤੇਰਾ ਪੂਰਬ ਬਣਨਾ ਹੈ। ਵਰਤਮਾਨ ਨੂੰ ਸਵਾਰ, ਇਹਨੇ ਹੀ ਤੇਰਾ ਭੂਤਕਾਲ ਬਣਨਾ ਈ। ਔਰ ਇਹ ਸਵਰ ਗਿਆ ਤੇ ਸਭ ਕੁਝ ਸਵਰ ਗਿਆ। ਜੋ ਜੀਵਨ ਨੂੰ ਸਵਾਰ ਕੇ ਸੁਧਾਰ ਕੇ ਕਰਮ ਕੀਤੇ, ਚੰਗੇ ਕੀਤੇ ਨੇ, ਉਹਦੇ ਮੁਤੱਲਕ ਮਾਲਕ ਨੂੰ ਪਾਈਏ, ਪ੍ਰਾਪਤ ਕਰ ਲਈਦਾ। ਉਹ ਅਛਾਈ ਦੇ, ਉਸ ਬੰਦਗੀ ਦੇ, ਉਸ ਸੇਵਾ ਦੇ ਕਾਰਨ ਸ਼ਰਨ ਪਏ ਜਪ ਦੀਨ ਦਿਆਲਾ। ਪਰਿਪੂਰਨ ਪਰਮਾਤਮਾ ਨੂੰ ਜਪ ਕੇ, ਆਰਾਧ ਕੇ, ਜਿਹੜਾ ਜੀਵਾਂ ਦੇ ਉੱਪਰ ਦਇਆ ਕਰਨ ਵਾਲਾ ਦਇਆ ਦਾ ਘਰ ਆ ਅਕਾਲ ਪੁਰਖ ਵਾਹਿਗੁਰੂ, ਉਹਦੀ ਸ਼ਰਨ ਪਏ, ਮਨ ਬਾਣੀ ਸ਼ਰੀਰ ਕਰਕੇ ਉਹਦੀ ਸ਼ਰਨ ਵਿੱਚ ਆਏ। ਸਤਿਗੁਰੂ ਕਹਿੰਦੇ, ਨਾਨਕ ਜਾਚੈ ਸੰਤ ਰਵਾਲਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਿਰਪਾ ਕਰਦੇ ਨੇ, ਕਿਉਂਕਿ ਸ਼ਬਦ ਦੇ ਉਚਾਰਨ ਕਰਤਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ। ਕਹਿੰਦੇ, ਦਾਤਾ ਅਸੀਂ ਇਹੋ ਮੰਗ ਮੰਗਦੇ ਹਾਂ, ਤੇਰੇ ਪਿਆਰੇ ਜਿਹੜੇ ਸਤ ਸਰੂਪ ਹੋ ਗਏ, ਜਿਨ੍ਹਾਂ ਦੇ ਹਿਰਦੇ ਵਿੱਚ ਸਤ ਵਸ ਗਿਆ ਹੈ, ਜੀਵਨ ਆਨੰਦਮਈ ਬਣ ਗਿਆ ਹੈ, ਮੇਰੇ ਵਾਹਿਗੁਰੂ ਉਹਨਾਂ ਦਾ ਸੰਗ ਦੇ, ਉਹਨਾਂ ਦੀ ਚਰਨ ਧੂੜੀ ਦੇ। ਅਸੀਂ ਇਹ ਮੰਗਦੇ ਹਾਂ ਜਿਹੜੇ ਤੇਰੇ ਨਾਲ ਜੁੜ ਗਏ, ਜਿਨ੍ਹਾਂ ਦਾ ਵਾਸ਼ਨਾਵਾਂ ਕਾਮਨਾਵਾਂ ਦਾ ਅੰਤ ਹੋ ਗਿਆ, ਉਹਨਾਂ ਦਾ ਸੰਗ, ਉਹਨਾਂ ਦੀ ਸੇਵਾ ਕਰਨ ਦਾ ਸਬੱਬ ਮਿਲੇ, ਕਿਉਂਕਿ ਅਸੀਂ ਤੇਰੇ ਨਾਲ ਜੁੜ ਸਕੀਏ। ਜੁੜੇ ਹੋਏ ਦਾ ਸੰਗ ਕਰਾਂਗੇ ਤੇ ਜੁੜ ਜਾਵਾਂਗੇ। ਕਿਸੇ ਟੁੱਟੇ ਹੋਏ ਦੁਸ਼ਟ ਦਾ ਸੰਗ ਹੋਣ ਲੱਗ ਪਿਆ ਤੇ ਜੁੜੇ ਹੋਏ ਵੀ ਟੁੱਟਣ ਲੱਗ ਜਾਂਦੇ ਨੇ, ਉਹਨਾਂ ਦੇ ਮਨਾਂ ਅੰਦਰ ਵੀ ਸ਼ੰਕਾਵਾਂ ਪੈਦਾ ਹੋਣ ਲੱਗ ਜਾਂਦੀਆਂ, ਦੂਰੀਆਂ ਬਣਨ ਲੱਗ ਜਾਂਦੀਆਂ ਨੇ, ਬੜੀਆਂ ਕੋਝੀਆਂ ਜਿਹੀਆਂ ਉਹ ਗੱਲਾਂ ਕਰਨ ਲੱਗ ਜਾਂਦੇ। ਜਿਵੇਂ ਜਿਵੇਂ ਕੋਈ ਜੁੜਦਾ ਹੈ, ਉਹਨੂੰ ਰਸ ਮਿਲਦਾ ਹੈ ਤੇ ਉਹ ਆਨੰਦ ਦੇ ਖੇੜੇ ਵਿੱਚ ਆਉਂਦਾ ਜਾਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਦਾਤਾ ਜਿਹੜੇ ਤੇਰੇ ਨਾਲ ਜੁੜੇ ਸਤ ਚਿੱਤ ਆਨੰਦ ਸਰੂਪ ਨੇ, ਉਹਨਾਂ ਦਾ ਸੰਗ ਮਿਲੇ। ਮਹਾਰਾਜ ਐਸੇ ਗੁਰਸਿੱਖ ਕਰਨੀ ਵਾਲੇ ਮਹਾਤਮਾ ਮਹਾਂਪੁਰਸ਼ ਤੇਰੇ ਨਾਲ ਜਿਹੜੇ ਜੁੜੇ ਨੇ, ਮੇਰੇ ਤੇ ਕਿਰਪਾ ਕਰ, ਮੈਨੂੰ ਉਹਨਾਂ ਦੀ ਸੇਵਾ ਦਾ ਸਬੱਬ ਵੀ ਬਖਸ਼, ਸਿਮਰਨ ਵੀ ਤੇ ਸੇਵਾ ਦਾ ਸਬੱਬ ਵੀ ਮਿਲੇ, ਆਇਆ ਸਫਲਾ ਹੋ ਸਕੇ। ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਨੂੰ ਸੁਮੱਤ ਦਾ ਦਾਨ ਬਖਸ਼ਣ, ਸਾਡਾ ਵੀ ਆਇਆ ਸਫਲਾ ਹੋ ਸਕੇ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਯੋਗ, ਅੱਗੇ ਤੋਂ ਸਾਨੂੰ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਨ।
ਜੋ ਗੁਰੂ ਕੀ ਵਿਚਾਰ, ਗੁਰੂ ਕੇ ਸ਼ਬਦ ਦੀ ਵਿਚਾਰ ਅਸੀਂ ਪੜ੍ਹਦੇ ਸੁਣਦੇ ਹਾਂ, ਗੁਰੂ ਸਾਡੇ ਤੇ ਕਿਰਪਾ ਕਰੇ, ਸਾਡੇ ਅੰਦਰ ਉਤਰੇ ਇਹ ਵਿਚਾਰ, ਗੁਰੂ ਦਾ ਸ਼ਬਦ ਹਿਰਦਿਆਂ 'ਚ ਵਸੇ, ਸਾਡਾ ਜੀਵਨ ਇਹ ਸਫਲਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।